ਅਸੀਂ ਮੱਚ ਕੇ ਮਰਾਂਗੇ, ਪੈਟਰੋਲ ਲਈ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੱਲ੍ਹ ਐਸਐਸਪੀ ਦੇ ਅੱਗੇ ਕੋਈ ਸੁਣਵਾਈ ਨਹੀਂ ਹੋਈ, ਥਾਣੇ ਗਏ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਕੜੇ ਦੀ ਸੁਣਵਾਈ ਹੋ ਰਹੀ ਹੈ, ਮਾੜੇ ਦੀ ਕਿਉਂ ਨਹੀਂ ਹੋ ਰਹੀ?
ਬਸ ਅੱਜ ਪੈਟਰੋਲ ਡੋਲ ਕੇ ਮੱਚਾਂਗੇ ਜੀ। ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕਿਤੇ ਨਹੀਂ ਹੋ ਰਹੀ ਜੀ। ਗਰੀਬ ਦਾ ਕੋਈ ਨਹੀਂ ਨਾਲ ਖੜਦਾ ਗਰੀਬ ਦੇ।
ਬੰਦਿਆਂ ਕੋਲ ਤੇਲ ਦੀਆਂ ਬੋਤਲਾਂ ਹੈਗੀਆਂ ਨੇ, ਉਹ ਅੱਗ ਲਾ ਕੇ ਮੱਚਣਗੇ, ਉੱਥੇ ਮਰਨਗੇ। ਅਸੀਂ ਜੀ ਖੇਤ ਬੈਠੇ ਹੋਏ ਹਾਂ, ਜੇ ਸਾਡੇ ਨਾਲ ਧੱਕਾਸ਼ਾਹੀ ਹੋ ਗਈ, ਅਸੀਂ ਸਪਰੇਅ ਪੀ ਕੇ ਮਰਾਂਗੇ ਜੀ, ਕੁਲਦੀਪ ਦੇ ਬਦੇ ਲੱਗਾਂਗੇ।
ਅਸੀਂ ਅੱਜ 10 ਬੰਦੇ, 9 ਬੰਦੇ ਆ ਜੀ। ਹੁਣ ਅਸੀਂ ਇੱਥੋਂ ਆਤਮ ਹੱਤਿਆ ਕਰਕੇ ਮਰਾਂਗੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ।
ਜਦੋਂ ਕੋਈ ਗੱਲਬਾਤ ਹੁੰਦੀ ਦਿਸੀ ਜੀ, ਅਸੀਂ ਸਪਰੇਅ ਪੀਣੀ ਹੈ, ਬੰਦਿਆਂ ਨੇ ਉੱਥੇ ਤੇਲ ਡੋਲ ਕੇ ਅੱਗ ਲਾਉਣੀ ਹੈ ਜੀ।
ਅੱਧਾ ਕਿੱਲਾ ਲਿਆ ਸੀਗਾ ਜੀ, ਅਸੀਂ ਘਰ ਪਾਉਣ ਨੂੰ ਲਿਆ ਸੀ, ਮਹਾਂ ਗਰੀਬਾਂ ਨੇ ਇੱਕ ਇੱਕ ਰੁਪਈਆ ਕਰਕੇ ਜੋੜਿਆ ਸੀ ਜੀ। ਸਾਡਾ ਕੁਲਦੀਪ ਡਾਕਟਰ ਹੱਕ ਦੱਬ ਰਿਹਾ ਜੀ।
ਅਸੀਂ ਮੱਚ ਕੇ ਮਰਾਂਗੇ, ਪੈਟਰੋਲ ਲਈ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੱਲ੍ਹ ਐਸਐਸਪੀ ਦੇ ਅੱਗੇ ਕੋਈ ਸੁਣਵਾਈ ਨਹੀਂ ਹੋਈ, ਥਾਣੇ ਗਏ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਕੜੇ ਦੀ ਸੁਣਵਾਈ ਹੋ ਰਹੀ ਹੈ, ਮਾੜੇ ਦੀ ਕਿਉਂ ਨਹੀਂ ਹੋ ਰਹੀ? ਕਿਉਂ ਜੀ ਇਹਨਾਂ ਇਸ ਪੰਜਾਬ ਦੇ ਵਿੱਚ ਗੰਦ ਫੈਲ ਰਿਹਾ?
ਜੀ ਸਾਡਾ 4 ਕਨਾਲਾਂ 2 ਮਰਲੇ ਥਾਂ ਸੀਗਾ। ਅਸੀਂ ਕੁਲਦੀਪ ਉਹਦੇ ਕਾਲੇ ਕੋਲੋਂ ਲਿਆ ਸੀਗਾ ਕਬਜ਼ਾ, ਸਾਡਾ ਆਪਦਾ ਕਾਲੇ ਨੇ ਦਿੱਤਾ ਹੋਇਆ ਸੀ। ਵਾਹੁੰਦੇ ਬੀਜਦੇ ਰਹੇ, ਕਾਲੇ ਨੇ ਸਾਰਾ ਕੁਝ ਦੇਤਾ ਸਾਨੂੰ ਜੀ। ਅਸੀਂ ਵਾਹੁੰਦੇ ਬੀਜਦੇ ਰਹੇ, ਵਾਹੁੰਦੇ ਬੀਜਦੇ ਕੁਲਦੀਪ ਸਾਨੂੰ ਕਹਿੰਦਾ ਵੀ ਮੈਨੂੰ ਤੁਸੀਂ ਠੇਕੇ ਤੇ ਦੇ ਦਿਓ। ਅਸੀਂ ਜੀ ਉਹਨੂੰ ਠੇਕੇ ਤੇ ਦੇਤੀ। ਠੇਕਾ ਦਿੰਦਿਆਂ ਦਿੰਦਿਆਂ ਤੇ ਕੁਲਦੀਪ ਹੁਣ ਕਬਜ਼ਾ ਕਰਨ ਨੂੰ ਫਿਰਦਾ ਜੀ। ਅਸੀਂ ਜੀ ਦਿਹਾੜੀਆਂ ਮਿਹਨਤਾਂ ਕਰਕੇ ਅਸੀਂ ਬਣਾਇਆ ਸੀ ਥਾਂ, ਹੁਣ ਉਹ ਕੁਲਦੀਪ ਕਬਜ਼ਾ ਕਰੀ ਜਾਂਦਾ। ਜੇ ਜੀ ਸਾਡਾ ਕਬਜ਼ਾ ਕੁਲਦੀਪ ਨੇ ਕਰ ਲਿਆ, ਬੰਦੇ ਚੜੇ ਹੋਏ ਨੇ ਵਾਟਰ ਬਾਕਸ ਤੇ, ਪਾਣੀ ਵਾਲੀ ਟੈਂਕੀ ਤੇ। ਅਸੀਂ ਜੀ ਖੇਤ ਬੈਠੇ ਹੋਏ ਆ, ਬੰਦਿਆਂ ਕੋਲ ਤੇਲ ਦੀਆਂ ਬੋਤਲਾਂ ਹੈਗੀਆਂ ਨੇ, ਉਹ ਅੱਗ ਲਾ ਕੇ ਮੱਚਣਗੇ, ਉੱਥੇ ਮਰਨਗੇ। ਅਸੀਂ ਜੀ ਖੇਤ ਬੈਠੇ ਹੋਏ ਆ, ਜੇ ਸਾਡੇ ਨਾਲ ਧੱਕਾਸ਼ਾਹੀ ਹੋ ਗਈ, ਅਸੀਂ ਸਪਰੇਅ ਪੀ ਕੇ ਮਰਾਂਗੇ ਜੀ, ਕੁਲਦੀਪ ਦੇ ਬਦੇ ਲੱਗਾਂਗੇ। ਕੁਲਦੀਪ ਜੀ ਪੈਸੇ ਵਾਲਾ ਬੰਦਾ, ਅਸੀਂ ਗਰੀਬ ਬੰਦੇ ਹੈਗੇ, ਅਸੀਂ ਦਿਹਾੜੀ ਮਿਹਨਤ ਕਰਕੇ ਪੈਸਾ ਬਣਾਉਣੇ ਆ। ਉਹ ਸਾਡੇ ਤੇ ਜੀ ਦਬਸ਼ਾਂ ਮਾਰਦਾ ਹੈ। ਕਦੋਂ ਕੁਲਦੀਪ ਬੰਦੇ ਭੇਜ ਦਿੰਦਾ, ਕਦੋਂ ਕੋਈ ਭੇਜ ਦਿੰਦਾ, ਗੱਡੀਆਂ ਤੇ ਗੱਡੀਆਂ ਭਰ ਭਰ ਬੰਦੇ ਭੇਜਦਾ ਜੀ। ਉਹ ਸਾਡਾ ਹੱਕ ਦਿਵਾਉਣਾ ਚਾਹੀਦਾ ਜੀ, ਜਿਹੜਾ ਸਾਥੋਂ ਹੱਕ ਨਾ ਸਾਡਾ ਮਿਲਿਆ, ਅਸੀਂ ਕੁਲਦੀਪ ਦੇ ਬਦੇ ਲਾ ਕੇ ਮਰਾਂਗੇ। ਸਾਡਾ ਜ਼ਿੰਮੇਦਾਰ ਕੁਲਦੀਪ ਹੈ। ਅਸੀਂ ਘਰਾਂ ਵਾਸਤੇ ਥਾਂ ਲਿਆ ਹੋਇਆ ਜੀ, ਅਸੀਂ ਦਿਹਾੜੀਆਂ ਮਿਹਨਤਾਂ ਕਰੀਆਂ ਨੇ, ਅਸੀਂ ਘਰ ਬਾਹਰ ਪਾਉਣੇ ਹੈਗੇ ਨੇ ਜੀ। ਸਾਡਾ ਘਰਾਂ ਦਾ ਬਹੁਤ ਮੰਦਾ ਹਾਲ ਸੀਗਾ ਜੀ, ਅਸੀਂ ਦਿਹਾੜੀਆਂ ਮਿਹਨਤਾਂ ਕਰੀਆਂ, ਬੰਦੇ ਸਾਡੇ ਸੀਰੀ ਲੱਗੇ ਹੋਏ ਨੇ ਜੀ। ਆ ਜੀ ਕੁਲਦੀਪ ਸਾਡਾ ਹੱਕ ਖੋਹ ਰਿਹਾ ਹੁਣ। ਆ ਜੇ ਸਾਡਾ ਹੱਕ ਨਾ ਮਿਲਿਆ, ਅਸੀਂ ਜੀ ਬਦੇ ਲਾ ਕੇ ਕੁਲਦੀਪ ਦੇ ਸਪਰੇਅ ਪੀ ਕੇ ਮਰਾਂਗੇ। ਖੇਤ ਅਸੀਂ ਸਪਰੇਅ ਲੈ ਕੇ ਬੈਠੇ ਹੋਏ ਆ, ਜਦੋਂ ਕੋਈ ਗੱਲਬਾਤ ਹੁੰਦੀ ਦਿਸੀ ਜੀ, ਅਸੀਂ ਸਪਰੇਅ ਪੀਣੀ ਹੈ, ਬੰਦਿਆਂ ਨੇ ਉੱਥੇ ਤੇਲ ਡੋਲ ਕੇ ਅੱਗ ਲਾਉਣੀ ਹੈ ਜੀ। ਪਾਣੀ ਵਾਲੀ ਟੈਂਕੀ ਤੇ ਬੈਠੇ ਹੋਏ ਨੇ।
ਮੇਰਾ ਕਾਲਾ ਸਿੰਘ ਹੈ ਜੀ ਨਾਂ, ਮੈਂ ਸਾਧੂ ਦਾ ਮੁੰਡਾ ਜੀ। ਜ਼ਮੀਨ ਦਾ ਮਸਲਾ ਜੀ, ਅੱਧਾ ਕਿੱਲਾ ਲਿਆ ਸੀਗਾ ਜੀ, ਅਸੀਂ ਘਰ ਪਾਉਣ ਨੂੰ ਲਿਆ ਸੀ, ਮਹਾਂ ਗਰੀਬਾਂ ਨੇ ਇੱਕ ਇੱਕ ਰੁਪਈਆ ਕਰਕੇ ਜੋੜਿਆ ਸੀ ਜੀ। ਸਾਡਾ ਕੁਲਦੀਪ ਡਾਕਟਰ ਹੱਕ ਦੱਬ ਰਿਹਾ ਜੀ, ਸਾਡਾ ਕਬਜ਼ਾ ਸੀਗਾ ਉਹਦੇ ਉੱਤੇ। ਹੁਣ ਉਹ ਕਹਿੰਦਾ ਸਾਨੂੰ ਧਮਕੀਆਂ, ਰਾਤ ਤਿੰਨ ਗੱਡੀਆਂ ਆਈਆਂ ਸੀ, ਧਮਕੀਆਂ ਦਿੰਦਾ ਵੀ ਤੁਹਾਡਾ ਸਮਾਨ ਚੱਕ ਕੇ ਬਾਹਰ ਮਾਰਾਂਗੇ, ਕੋਈ ਤੁਹਾਡਾ ਕਬਜ਼ਾ ਨਹੀਂ, ਕੋਈ ਨਹੀਂ ਉੱਥੇ ਜੀ। ਅਸੀਂ ਬਸ ਅੱਜ ਪੈਟਰੋਲ ਡੋਲ ਕੇ ਮੱਚਾਂਗੇ ਜੀ। ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕਿਤੇ ਨਹੀਂ ਹੋ ਰਹੀ ਜੀ। ਗਰੀਬ ਦਾ ਕੋਈ ਨਹੀਂ ਨਾਲ ਖੜਦਾ ਗਰੀਬ ਦੇ, ਅਮੀਰ ਦਾ ਹਰ ਇੱਕ ਹੈ ਜੀ। ਡਾਕਟਰ ਨੇ 1,20,000 ਉਹਦੇ ਨੌਕਰੀ। ਸਾਡਾ ਗਰੀਬਾਂ ਦਾ ਕੋਈ ਖੜਦਾ ਨਹੀਂ ਜੀ। ਅਸੀਂ ਮੱਚ ਕੇ ਮਰਾਂਗੇ। ਅੱਜ ਕੁਛ ਨਹੀਂ ਸਾਡੇ ਕੋਲ, ਸਾਡੇ ਬਸ ਹੱਥ ਹਾਰ ਗਏ ਜੀ ਅਸੀਂ। ਸਾਡਾ ਕੋਈ ਨਹੀਂ ਹੱਕ ਮਿਲ ਰਿਹਾ ਜੀ। ਅਸੀਂ ਮੱਚਾਂਗੇ ਜੀ, ਅੱਜ ਮੱਚ ਕੇ ਮਰਾਂਗੇ ਜੀ। ਸਾਡਾ ਕੋਈ ਸੁਣਵਾਈ ਨਹੀਂ ਹੋ ਰਿਹਾ ਜੀ। ਅਸੀਂ ਗਰੀਬ ਦੇ ਨਾਲ ਕੋਈ ਨਹੀਂ ਖੜਦਾ ਜੀ। ਇਹ ਤਗੜੇ ਦੀ ਤਗੜਾ ਹੀ ਸੁਣਦਾ ਜੀ, ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣ ਰਿਹਾ। ਅੱਜ ਅਸੀਂ ਮੱਚ ਕੇ ਮਰਾਂਗੇ ਜੀ। ਸਾਡੇ ਗਰੀਬਾਂ ਦਾ ਕੋਈ ਨਹੀਂ ਖੜ ਰਿਹਾ ਜੀ। ਇਹ ਕੁਲਦੀਪ ਡਾਕਟਰ ਹੈ ਜੀ ਜ਼ਿੰਮੇਦਾਰ, ਕੁਲਦੀਪ ਡਾਕਟਰ ਹੈ ਜੀ। ਇਹ ਸ਼ਾਸਨ ਅੱਜ ਜ਼ਿੰਮੇਦਾਰ ਹੈ ਜੀ। ਅਸੀਂ ਜੇ ਮੱਚਾਂਗੇ, ਮਰਾਂਗੇ, ਆਥਣ ਤੱਕ ਸਾਡੀ ਕੋਈ ਸੁਣਵਾਈ ਨਾ ਹੋਈ, ਅਸੀਂ ਮਰਾਂਗੇ ਜੀ। ਅੱਜ ਅਸੀਂ ਇਹੀ ਮਿੱਥ ਕੇ ਚੜ੍ਹੇ ਹਾਂ ਜੀ, ਅਸੀਂ ਮਰ ਕੇ ਹੀ ਉਤਰਾਂਗੇ ਜੀ। ਬਸ ਸਾਡੀ ਲੋਥਾਂ ਜਾਣਗੀਆਂ ਉੱਤੋਂ। ਅੱਜ 9 ਜਣੇ ਚੜ੍ਹੇ ਹੋਏ ਆ ਟੈਂਕੀ ਤੇ, ਨੌਵੇਂ ਜਣੇ ਅਸੀਂ ਲੋਥਾਂ ਜਾਣਗੀਆਂ। ਸਾਨੂੰ ਕੋਈ ਨਹੀਂ ਸਾਡੀ ਸੁਣਵਾਈ ਕਰ ਰਿਹਾ ਜੀ। ਅਸੀਂ ਮੱਚਾਂਗੇ ਜੀ, ਮੱਚ ਕੇ ਮਰਾਂਗੇ ਜੀ। ਅੱਜ ਸਾਡੀ ਕੋਈ ਸੁਣਵਾਈ ਨਹੀਂ ਨਾ। ਅੱਜ ਸਾਡੇ ਘਰੇ ਦੇਖੋ ਜੀ, ਸਾਡਾ ਚਾਰ ਚਾਰ ਭਰਾ ਹੈਗੇ, ਸਾਡੀ ਰੋਟੀ ਨਹੀਂ ਪੱਕਦੀ ਜੀ। ਅਸੀਂ ਗਰਮੀ 'ਚ ਬੁਰਾ ਹਾਲ ਹੋ ਜਾਂਦਾ ਜੀ ਸਾਡਾ। ਨਾ ਅਸੀਂ ਕੋਠੇ ਤੇ ਪਾਉਂਦੇ ਆ ਜੀ, ਕਦੇ ਅੰਦਰ ਵੜ ਕੇ ਸਾਡੇ ਅੰਦਰ ਰੋਟੀਆਂ ਉਤਰਦੀਆਂ। ਤੁਸੀਂ ਦੇਖ ਸਕਦੇ ਹੋ ਜੀ, ਘਰੇ ਜਾ ਕੇ ਦੇਖ ਸਕਦੇ ਹੋ ਜੀ, ਸਾਡਾ ਘਰ ਦੇਖ ਸਕਦੇ ਹੋ ਜੀ। ਅਸੀਂ ਕੋਈ ਸਾਡਾ ਸੁਣਵਾਈ ਨਹੀਂ ਹੋ ਰਿਹਾ ਜੀ। ਅਸੀਂ ਮੱਚ ਕੇ ਮਰਾਂਗੇ ਜੀ। ਸਾਡਾ ਕੋਈ ਸੁਣਵਾਈ ਨਹੀਂ ਹੋ ਰਿਹਾ ਜੀ। ਕੁਲਦੀਪ ਡਾਕਟਰ, ਉਹਦੇ 1,20,000 ਉਹਦੀ ਤਨਖਾਹ ਹੈਗੀ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ ਜੀ। ਗਰੀਬ ਦੀ ਕੋਈ ਨਹੀਂ ਸੁਣਦਾ ਜੀ। ਇਸ ਪੰਜਾਬ 'ਚ ਗਰੀਬ ਨਾਲ ਕੋਈ ਨਹੀਂ ਖੜਦਾ ਜੀ, ਤਕੜੇ ਦੇ ਨਾਲ ਹਰ ਇੱਕ ਬੰਦਾ ਖੜਦਾ ਜੀ। ਇਹ ਅੱਜ ਇਹ ਸਰਕਾਰ ਸੁਣ ਰਹੀ ਆ, ਸਾਡਾ ਪ੍ਰਸ਼ਾਸਨ ਸੁਣ ਰਿਹਾ ਜੀ। ਅਸੀਂ ਕੁਛ ਨਹੀਂ ਕਰ ਸਕਦੇ ਜੀ। ਇਹ ਗਰੀਬ ਸਾਡੇ ਕੋਲ ਕੀ ਆ? ਜਾਨ ਦੀ ਜਾਨ ਆ ਜੀ। ਅਸੀਂ ਜਾਨ ਦੇ ਸਕਦੇ ਹਾਂ ਜੀ, ਹੋਰ ਕੁਛ ਨਹੀਂ ਕਰ ਸਕਦੇ ਜੀ। ਨਾ ਸਾਡਾ ਕੋਈ ਸੁਣਵਾਈ ਹੋ ਰਹੀ ਹੈ ਜੀ, ਕੁਛ ਨਹੀਂ ਕਰ ਸਕਦੇ ਗਰੀਬ।
ਅਸੀਂ ਜਗ੍ਹਾ ਲਈ ਸੀ ਘਰ ਪਾਉਣ ਵਾਸਤੇ ਜੀ। ਇੱਕ ਇੱਕ ਰੁਪਿਆ ਦਿਹਾੜੀ ਮਿਹਨਤਾਂ ਕਰਕੇ ਰਾਤਾਂ ਨੂੰ ਜਾ ਕੇ ਇਕੱਠਾ ਕਰਕੇ ਅਸੀਂ ਕੁਲਦੀਪ ਨੂੰ ਤੇ ਕਾਲੇ ਡਾਕਟਰ ਨੂੰ ਦਿੱਤਾ ਜੀ, ਜਿਹਦੇ ਕਰਕੇ ਉੱਤੇ ਸਾਡਾ ਕਬਜ਼ਾ ਵੀ ਹੈਗਾ 4-5 ਸਾਲਾਂ ਦਾ। ਹੁਣ ਉਹ ਬੰਦੇ ਸਾਨੂੰ ਤਗੜੇ ਆ, ਪਰੇਸ਼ਾਨ ਕਰਦੇ ਆ ਵੀ ਤੁਹਾਡਾ ਜੁੱਲੀ ਬਿਸਤਰ ਚੱਕ ਕੇ ਇੱਥੋਂ ਬਾਹਰ ਮਾਰਾਂਗੇ, ਤੁਹਾਡੀ ਜਗ੍ਹਾ ਤੁਹਾਨੂੰ ਪਿੱਛੇ ਦੇਵਾਂਗੇ। ਜਿੱਥੇ ਕਿ ਅਸੀਂ 32 ਲੱਖ ਦੇ ਹਿਸਾਬ ਨੂੰ ਕਿੱਲਾ ਲਿਆ ਸੀ ਉਹਨਾਂ ਤੋਂ ਹੀ ਮੂਹਰੇ ਫਰੰਟ ਦੇ ਉੱਤੇ। ਜਦੋਂ ਅਸੀਂ ਲਈ ਆ ਜਗ੍ਹਾ, ਉਦੋਂ ਕਾਲੇ ਨੇ ਸਾਨੂੰ ਇਹੀ ਗੱਲ ਕਹੀ ਆ ਵੀ ਤੁਹਾਡੀ ਫਰੰਟ ਤੇ ਜਗ੍ਹਾ ਜੀ। ਅੱਜ ਸਾਡਾ ਸਮਾਨ ਚੱਕ ਕੇ ਬਾਹਰ ਸਿੱਟਣ ਨੂੰ ਫਿਰਦੇ ਜੀ। ਅਸੀਂ ਘਰ ਪਾਉਣ ਤੋਂ ਬਹੁਤ ਤੰਗ ਆ ਜੀ। ਘਰ ਦੇ ਵਿੱਚ ਸਾਡੇ ਆ ਕੇ ਦੇਖਿਆ ਜਾਵੇ ਵੀ ਅਸੀਂ ਬਹੁਤ ਪਰੇਸ਼ਾਨ ਆ। ਇੱਕ ਪਿਓ ਦੇ ਪੰਜ ਪੁੱਤਰ ਆਂ ਜੀ, ਇੱਕੋ ਹੀ ਕਮਰੇ 'ਚ ਰਹਿੰਦੇ ਆ। ਬਾਪੂ ਜੀ ਨੇ, ਉਹ ਵੀ ਬਹੁਤ ਔਖੇ ਪਰੇਸ਼ਾਨ ਰਹਿੰਦੇ ਨੇ ਜੀ।
ਕਿੰਨੇ ਬੰਦੇ ਪਾਣੀ ਦੀ ਟੈਂਕੀ ਚੜੇ ਹੈਗੇ ਆ?
ਅਸੀਂ ਅੱਜ 10 ਬੰਦੇ, 9 ਬੰਦੇ ਆ ਜੀ। ਹੁਣ ਅਸੀਂ ਇੱਥੋਂ ਆਤਮ ਹੱਤਿਆ ਕਰਕੇ ਮਰਾਂਗੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ। ਸਾਡੀ ਸਾਰਿਆਂ ਅੱਗੇ ਇਹੀ ਮੰਗ ਹੈ ਜੀ, ਸਾਡਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਸਾਡੇ ਗਰੀਬਾਂ ਦਾ ਹੱਕ ਦਿੱਤਾ ਜਾਵੇ, ਜੋ ਕਿ ਅਸੀਂ ਇੱਕ ਇੱਕ ਰੁਪਿਆ ਜੋੜ ਕੇ ਆਪਦੀ ਜਗ੍ਹਾ ਲਈ ਸੀ। ਉਹ ਜਗ੍ਹਾ ਤੇ ਹੁਣ ਸਾਡਾ ਕਬਜ਼ਾ ਵੀ ਹੈਗਾ ਜੀ। ਉਹ ਬੰਦੇ ਕਹਿੰਦੇ ਆ ਵੀ ਤੁਹਾਡਾ ਕਬਜ਼ਾ ਇੱਥੇ ਰਹਿਣ ਨਹੀਂ ਦੇਣਾ, ਤੁਹਾਡਾ ਜੁੱਲੀ ਬਿਸਤਰ ਚੱਕ ਕੇ ਅਸੀਂ ਇੱਥੋਂ ਬਾਹਰ ਮਾਰਾਂਗੇ।
ਸਰ, ਪੰਜ ਸੱਤ ਬੰਦੇ ਸਾਡੇ ਖੜੇ ਚੜ੍ਹੇ ਆ ਜੀ, ਨਾ ਕੋਈ ਇਨਸਾਫ ਮਿਲਿਆ, ਅਸੀਂ ਤਾਂ ਮਰਾਂਗੇ ਜੀ। ਸੱਦ ਗੱਲ ਸਿੱਧੀ ਹੈ ਜੀ।
ਮਸਲਾ ਕੀ ਹੈ ਅਸਲ ਦੇ ਵਿੱਚ?
ਮਸਲਾ 4 ਕਨਾਲਾਂ 2 ਮਰਲਿਆਂ ਦਾ ਜੀ। ਮਾਲਕ ਸਾਨੂੰ ਕਬਜ਼ਾ ਦੇ ਚੁੱਕਿਆ ਜੀ। ਹੁਣ ਕੁਲਦੀਪ ਡਾਕਟਰ ਸਾਡੇ ਨਾਲ ਧੱਕਾ ਕਰ ਰਿਹਾ ਸਰੇਆਮ ਜੀ। ਔਰ ਮੈਂ ਕੁੱਟ-ਕੁੱਟ ਭਜਾਊਂ ਤੁਹਾਨੂੰ ਸਾਰਿਆਂ ਨੂੰ ਉੱਥੋਂ ਜੀ, ਧੱਕਾ ਕਰ ਰਿਹਾ ਜੀ।
ਕਿੰਨੇ ਬੰਦੇ ਪਾਣੀ ਦੀ ਟੈਂਕੀ ਤੇ ਚੜੇ ਹੈਗੇ ਆ?
ਸਰ, ਪੰਜ ਸੱਤ ਬੰਦੇ ਆ ਸਾਡੇ ਚੜੇ ਹੋਏ ਜੀ।
ਕਦੋਂ ਦਾ ਮਸਲਾ ਚੱਲ ਰਿਹਾ ਹੈਗਾ, ਕਦੋਂ ਦੇ ਜ਼ਮੀਨ?
ਸਰ, 4 ਸਾਲ ਦੀ ਖਰੀਦ ਹੈ ਜੀ ਸਾਡੀ ਜੀ, 4 ਸਾਲਾਂ ਦੀ ਸਾਡਾ ਕਬਜ਼ਾ ਹੈ ਜੀ ਤੇ ਹੁਣ ਧੱਕੇ ਨਾਲ ਉਹ ਕਰੀ ਜਾਂਦਾ ਜੀ।
ਕਿੰਨੇ ਹੁਣ ਕਬਜ਼ਾ ਕਿਹਦੇ ਕੋਲੇ ਹੈ ਜੀ ਉਹ?
ਕਬਜ਼ਾ ਸਰ ਸਾਡੇ ਕੋਲ ਹੀ ਹੈ ਜੀ।
ਮੰਗ ਕੀ ਕਰਦੇ ਹੈਗੇ ਹੋ?
ਮੰਗ ਸਰ ਇਹੀ ਹੈ, ਸਾਡੀ ਇਨਸਾਫ ਦਵਾਇਆ ਜਾਵੇ ਜੀ ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸੁਣ ਨਹੀਂ ਰਹੀ ਜੀ, ਉਹ ਉਹਦੀ ਮਸਲਾ ਕਰ ਪੈਸੇ ਲੈ ਕੇ ਉਧਰ ਹੋ ਜਾਂਦੇ ਜੀ।
ਸਰ, ਆਪਸ ਦੇ ਵਿੱਚ ਪਿੰਡ ਵਾਲਿਆਂ ਬੰਦਿਆਂ ਨੇ ਕੁਛ ਕੁ ਨੇ ਪਹਿਲਾਂ ਕਿਸੇ ਬੰਦਿਆਂ ਤੋਂ ਜ਼ਮੀਨ ਲੈਤੀ ਸੀ। ਉੱਥੇ ਉਹਨਾਂ ਦੇ ਕਿਸੇ ਦੂਜੀ ਧਿਰ ਦੇ ਨਾਲ ਫਰੰਟ ਤੇ ਬੈਕ ਲਈ ਰੌਲਾ ਸੀਗਾ ਵੀ ਮੂਹਰੇ ਵੀ ਸੜਕ ਦੇ ਨਾਲ ਲੱਗਦੀ ਜ਼ਮੀਨ ਕਿਸ ਦੀ ਹੈ ਤੇ ਪਿੱਛੇ ਲੱਗਦੀ ਜ਼ਮੀਨ ਕਿਸ ਦੀ ਹੈ। ਉਹ ਉਹਨਾਂ ਦਾ ਆਪਸ ਦੇ ਵਿੱਚ ਰੌਲਾ ਸੀ, ਬਟ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਰੋਸ ਸੀ ਵੀ ਉਹਨਾਂ ਦੀ ਸੁਣੀ ਨਹੀਂ ਜਾ ਰਹੀ। ਬਟ ਬਾਅਦ ਦੇ ਵਿੱਚ ਜਦੋਂ ਉਹ ਟੈਂਕੀ ਤੇ ਚੜ੍ਹੇ, ਫਿਰ ਸਾਰੇ ਪ੍ਰਸ਼ਾਸਨ ਦੇ ਨਾਲ ਰਲ ਕੇ, ਪੁਲਿਸ ਕਰਮਚਾਰੀ ਨਾਲ ਰਲ ਕੇ, ਪਿੰਡ ਵਾਲਿਆਂ ਨੇ ਸਹਿਯੋਗ ਦੇ ਕੇ ਜਿਹੜੇ ਦੂਜੇ ਧਿਰ ਸੀ ਉਹਨਾਂ ਨੂੰ ਨਾਲ ਸਮਝਾ ਕੇ, ਉਹਨਾਂ ਦਾ ਮੌਕੇ ਤੇ ਲਿਖ ਲਿਖਾ ਕਰਵਾ ਕੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਵੀ ਤੁਹਾਡਾ ਹੱਲ ਕੀਤਾ ਜਾਵੇਗਾ ਤੇ ਇਸ ਤੋਂ ਬਾਅਦ ਉਹ ਟੈਂਕੀ ਤੋਂ ਥੱਲੇ ਉਤਰ ਆਏ।
ਸਰ, ਜਿਵੇਂ ਤੁਸੀਂ ਆਪ ਵੀ ਇੱਕ ਜਾਨ ਜੋਖਮ ਦੇ ਵਿੱਚ ਪਾ ਕੇ ਇਨਕੇ ਉੱਪਰ ਕਾਫੀ ਉਚਾਈ ਤੇ ਪਾਣੀ ਵਾਲੀ ਟੈਂਕੀ ਤੇ ਚੜੇ ਹੈਗੇ ਆ, ਬੜੀ ਹਿੰਮਤ ਵਾਲੀ ਗੱਲ ਹੈਗੀ ਆ, ਉਸ ਦਾ ਵੀ ਯਾਨੀ ਕਿ ਉਹਨਾਂ ਨੇ ਧੰਨਵਾਦ ਕੀਤਾ ਪ੍ਰਸ਼ਾਸਨ ਦਾ, ਕਿਵੇਂ ਦੇਖਦੇ ਹੈਗੇ ਸਰ ਡਿਊਟੀ ਨੂੰ?
ਸਰ, ਸਾਡਾ ਕੰਮ ਤਾਂ ਲੋਕਾਂ ਦੀ ਸੇਵਾ ਕਰਨਾ ਗਾ, ਚਾਹੇ ਸਾਨੂੰ ਟੈਂਕੀ ਤੇ ਚੜ੍ਹਨਾ ਪਵੇ, ਚਾਹੇ ਕਿਤੇ ਹੋਰ ਚੜ੍ਹਨਾ ਪਵੇ। ਜਿੱਥੇ ਲੋਕ ਚਾਹੁਣਗੇ, ਜਿੱਥੇ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਹੋ ਸਕਦਾ, ਅਸੀਂ ਤਾਂ ਉੱਥੇ ਜਾ ਕੇ ਕਰਾਂਗੇ। ਸਾਡੇ ਵੱਲੋਂ ਤਾਂ ਇਹੀ ਕਦਮ ਚੁੱਕੇ ਜਾਣਗੇ ਹਰ ਕਦਮ ਤੇ। ਦੇਖੋ, 4 ਸਾਲ ਦਾ ਮਸਲਾ ਸੀਗਾ ਲੜਕਿਆ, ਵੈਸੇ ਤੁਹਾਡਾ ਮਸਲਾ ਲਟਕਣ ਵਾਲਾ ਨਹੀਂ ਸੀਗਾ, ਬਟ ਕਿਤੇ ਨਾ ਕਿਤੇ ਆਪਸ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਮੋਟਾ ਨਹੀਂ ਪਤਾ ਹੁੰਦਾ ਵੀ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ। ਇਸ ਕਰਕੇ ਉਹਨਾਂ ਦਾ ਮਸਲਾ ਥੋੜ੍ਹਾ ਜਿਹਾ ਜ਼ਿਆਦਾ ਲਮਕਾ ਗਿਆ। ਅੱਜ ਫਿਰ ਸਾਰੇ ਪ੍ਰਸ਼ਾਸਨ ਨਾਲ ਰਲ ਕੇ ਉਹਨਾਂ ਦਾ ਦੂਜੀ ਪਾਰਟੀ ਨਾਲ ਜਿਨ੍ਹਾਂ ਨਾਲ ਉਹਨਾਂ ਦਾ ਇਸ਼ੂ ਸੀਗਾ, ਉਹਨੂੰ ਕੋਲੇ ਬਿਠਾ ਕੇ ਉਹਨਾਂ ਦਾ ਮਸਲਾ ਹੱਲ ਕਰਵਾਇਆ ਗਿਆ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਾਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।